ਤੇ ਹੁਣ ਸਾਲ ਦਾ ਸਾਡਾ ਗ੍ਰਾਫ ਕਾਫੀ ਨੀਚੇ ਆ ਗਿਆ। ਇਹਨੂੰ ਕਵਰ ਅਪ ਕਰਨ ਦੇ ਲਈ ਸਾਨੂੰ ਬਹੁਤ ਜ਼ਿਆਦਾ, ਐਮਐਲਏ ਸਾਹਿਬ ਕਹਿ ਸਕਦਾ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ, ਨਹੀਂ ਤਾਂ ਸਾਡੇ ਹੱਥੋਂ ਚੀਜ਼ ਨਹੀਂ। ਜੇ ਤਾਂ ਆਪਾਂ ਸੋਚ ਲਈਏ ਕਿ ਜਾ ਕੇ ਅਸੀਂ ਅਖੀਰਲੇ ਸਾਲ ਕੰਮ ਕਰ ਦਾਂਗੇ, ਤੁਹਾਨੂੰ ਕੱਖ ਨਹੀਂ ਤੁਹਾਡਾ ਫਾਇਦਾ, ਉਹ ਸਾਡੀ ਵੇਸਟ ਮਨੀ ਹੈ। ਜੇ ਅਖੀਰਲੇ ਸਾਲ ਕੰਮ ਕਰਾਂਗੇ ਨਾ, ਵੇਸਟ ਮਨੀ ਹੈ।
ਬੂਟਾ ਲਾਵੇ, ਪੰਜ ਸਾਲ ਲੱਗਦਾ ਉਹਦਾ।
ਇਹ ਜਿਹੜਾ ਨਾ ਹੁਣ ਸਾਨੂੰ ਟਾਈਮ ਇਹ ਜਿਸ right time to take action. ਹੁਣ ਸਾਨੂੰ ਇਸ ਸਮੇਂ ਕੰਮ ਕਰਨਾ ਕਿਉਂਕਿ ਸਾਡੇ ਕੋਲ ਸਫੀਸ਼ੀਐਂਟ ਟਾਈਮ ਹੈਗਾ। ਜੇ ਆਪਾਂ ਸੋਚਾਂਗੇ ਜਾ ਕੇ ਇੱਕ ਸਾਲ ਪਹਿਲਾਂ, ਇਲੈਕਸ਼ਨ ਪਹਿਲਾਂ ਕੰਮ ਕਰਦਾ, ਉਹ ਸਾਡਾ ਸਾਰਾ ਕੰਮ ਕੀਤਾ ਜ਼ੀਰੋ। ਇਹ ਚੀਜ਼ ਕੀਪ ਇਨ ਮਾਈਂਡ, ਇਹ ਮਾਈਂਡ ਰੱਖੋ।
ਇੱਕ ਸੀਵਰੇਜ ਹੋ ਗਿਆ ਜੀ, ਇੱਕ ਮਤਾ ਹੋ ਗਿਆ, ਇੱਕ ਰੋਡ ਜਾਲੀ ਹੋ ਗਿਆ।
ਕਿਹੜੇ ਕਿਹੜੇ ਜਿਹੜੀ ਜਾਲੀ ਕਮੇਟੀ ਨੇ ਬਣਾਉਣੀ ਆ, ਕਿਹੜੇ ਕਿਹੜੇ ਮੈਂਬਰ ਪਾਉਣੇ ਆ ਉਹਦਾ।
ਇੱਕ ਆਪਣੇ ਐਸਸੀ ਪਾ ਲਓ, ਸਾਬਕਾ ਫੌਜੀ ਪਾ ਲਓ, ਇੱਕ ਵਿਧਵਾ ਲੇਡੀ ਪਾ ਲਓ, ਬਾਕੀ ਆਪਣੇ ਜਨਰਲ ਚੋਂ।
ਕੰਮ ਹੋਇਆ ਸਾਡਾ ਕੋਲ ਬਹੁਤ ਵਧੀਆ।
ਮੈਂ ਤਾਂ ਕਹੀ ਜਾਂਦਾ।
ਟੈਲਾਂ ਵਾਲੀ ਕਰਵਾ ਦਿਓ, ਬਹੁਤ ਵਧੀਆ।
ਬਹੁਤ ਵਧੀਆ ਹੋ ਜਾਏਗਾ ਜੀ, ਬਹੁਤ।
ਮੇਨ ਸੜਕ ਦੇ ਨਾਲ ਹੈਵੀ ਵਹੀਕਲ ਵੀ ਨਿਕਲਦੇ ਨੇ।
ਕਿੰਨੀ ਕਾ ਹੋ ਜਿਹੜੀ ਕਹਿੰਦੇ ਹੋ?
ਜਿਹੜੀ ਰੋਡ ਟੁੱਟੀ ਹੋਈ ਹੈ ਸਾਡੀ ਮੋਤੀ ਬਾਗ ਐਂਟਰੈਂਸ ਦੀ, ਉਹ ਤਕਰੀਬਨ ਮੇਰਾ ਖਿਆਲ ਇੰਨਾ ਟੋਟਾ ਟੁੱਟਿਆ ਹੋਇਆ।
नहीं नहीं ज्यादा हैगा जी, वो पीछे ਘੱਟੋ ਘੱਟ ਜਿਹੜਾ ਹੈਗਾ ਨਾ सात आठ सौ फुट है जी। H D F C bank से लेके पीछे तक देखो, बनाओगे तो मेन सारा बनाओगे ना, पीछे ज्यादा आबादी है, ਮੂਹਰੇ ਘੱਟ आबादी है। बनाओगे तो सारे बनाओगे ना, पीछे ज्यादा आबादी है, फायदा होना चाहिए।
ਲੋਕਾਂ ਵਾਲੀ ਸੜਕ ਆ ਉਹ, ਲੋਕਾਂ ਵਾਲੀ ਸੜਕ ਆ ਨਾ ਉਹ, ਫਿਰ ਜਾਂ ਮੰਡੀ ਬੋਰਡ ਦੀ ਹੋਊਗੀ ਜਾਂ ਪੀਡਬਲਯੂਡੀ ਦੀ ਹੋਊਗੀ। ਪੰਚਾਇਤ ਵਾਲੀ ਜਿਹੜੀ ਅਸੀਂ ਇੰਟਰਨਲ ਰੋਡਸ ਨੇ ਉਹ ਬਣਾ ਸਕਦੇ ਹਾਂ, ਅਸੀਂ ਮੇਨ ਰੋਡ ਨਹੀਂ ਬਣਾ ਸਕਦੇ। ਜ਼ਿਆਦਾ ਜ਼ਿਆਦਾ ਪੰਚਾਇਤ ਉਹਦੀ ਮੰਡੀ ਬੋਰਡ ਦੀ ਪ੍ਰਾਪਰਟੀ ਹੋਊਗੀ ਉਹਦੇ ਕਾਗਜ਼ਾਂ ਵਿੱਚ ਆ ਜਾਂ ਪੀਡਬਲਯੂਡੀ ਦੇ ਕਾਗਜ਼ਾਂ ਵਿੱਚ ਆ।
वो
ਏਰੀਆ ਏਰੀਆ ਦਾ ਪੰਚਾਇਤ ਹੀ ਆ ਗਿਆ।
अंदर का ही है।
ਏਰੀਆ ਪੰਚਾਇਤ 'ਚ ਹੈਗਾ ਜੀ। ਗੱਲ ਕੀ ਹੈ, ਜਦੋਂ ਇੱਕ ਮਹਿਕਮਾ ਉਹਨੂੰ ਬਣਾ ਦਿੰਦਾ ਆ, ਜਿਵੇਂ ਸਪੋਜ਼ ਕਰੋ ਪੀਡਬਲਯੂਡੀ ਬਣਾ ਗਿਆ ਉਹਨੂੰ, ਪੀਡਬਲਯੂਡੀ ਦੇ ਰਿਕਾਰਡ 'ਚ ਰੋਡ ਚੜੀ ਹੋਈ ਆ, ਅਸੀਂ ਉਹਨਾਂ ਤੋਂ ਐਨਓਸੀ ਲਏ ਬਗੈਰ, ਉਹਨਾਂ ਤੋਂ ਕਰੇ ਬਗੈਰ ਅਸੀਂ ਪੰਚਾਇਤ ਉਹਦੀ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਨੂੰ ਪੀਰੀਓਡਿਕਲੀ ਮੇਨਟੇਨੈਂਸ ਦੇ ਪੈਸੇ ਆਉਂਦੇ ਆ। ਕੱਲ੍ਹ ਉਹਨਾਂ ਨੂੰ ਮੇਨਟੇਨੈਂਸ ਦੇ ਪੈਸੇ ਆਏ, ਉਹਨਾਂ ਨੇ ਟਾਇਰ ਪੱਟ ਕੇ ਮਾਰਨੀ ਆਪਣੀ।
ਤੁਸੀਂ ਦੱਸੋ ਤਾਂ ਵੇ ਕੀ ਹੈਗਾ। ਗੱਲ ਇਹ ਹੈ, ਲੋਕਾਂ ਨੂੰ ਨਹੀਂ ਪਤਾ ਮੰਡੀ ਬੋਰਡ ਕੀ ਹੈਗਾ, ਲੋਕਾਂ ਨੂੰ ਪਤਾ ਗਲਾਡਾ ਕੀ ਹੈ, ਲੋਕਾਂ ਨੂੰ ਪਤਾ ਕਿ ਇਹ ਸਾਡੇ ਐਮਐਲਏ ਸਾਹਿਬ ਆ, ਸਾਡਾ ਏਰੀਆ ਆ, ਸਰਕਾਰ ਹੈਗੀ ਆ, ਸਾਡਾ ਕੰਮ ਨਹੀਂ ਹੋਇਆ।
ਬਿਲਕੁਲ, ਇੱਕ ਸਾਲ ਹੋ ਗਿਆ ਸੜਕ ਟੁੱਟੀ ਹੋਈ, ਬੜੀ ਪ੍ਰੋਬਲਮ ਬਰਸਾਤਾਂ 'ਚ ਆ ਰਹੀ ਹੈ।
ਹੁਣ ਆਪਣੇ ਕੋਲੇ ਅਨਟਾਈਡ ਦੇ ਫੰਡ ਵੀ ਹੈ, ਫੰਡ ਹੁਣ ਵੀ ਆਪਣਾ
ਫੰਡ ਹੀ ਹੈ ਨਹੀਂਗਾ। ਮੈਂ
ਅਸੀਂ ਤਾਂ ਕਹਿੰਦੇ ਓਨੀ ਦੇ ਰਿਪੇਅਰ, ਟਾਈਲਾਂ ਦੀ ਰਿਪੇਅਰ ਕਰਾ ਦਿਓ, ਘੱਟੋ ਘੱਟ ਰਿਪੇਅਰ ਤਾਂ ਹੋ ਜਾਵੇ ਜਿੰਨੇ ਦੇਰ ਤੱਕ ਨਵੀਂ ਨਹੀਂ ਆਉਂਦੀ।
ਤੁਹਾਡੇ ਸੜਕਾਂ ਬਣੀਆਂ ਹੋਈਆਂ ਸਾਰੀਆਂ ਅੰਦਰ?
कहाँ ਬਣਿਆ ਜੀ? ਕੋਈ ਨਹੀਂ ਬਣਿਆ।
ਕਿੰਨਾ ਏਰੀਆ?
ਮੇਰਾ ਸਾਹਿਬ, ਜਿਹੜਾ ਆਪਾਂ ਐਚ ਡੀ ਐਫ ਸੀ ਦਾ ਥੋੜਾ ਏਰੀਆ ਹੈ, ਇੱਕ ਆਪਣਾ ਚੌਂਕ ਜਿਹਾ ਹੈਗਾ।
ਕਿੰਨੀ ਕੁ ਸੜਕ ਹੈਗੀ ਉੱਥੇ ਜਿਹੜੀ?
ਤੁਹਾ- ਤੁਹਾਡੇ ਚੌਂਕ ਜਿਹਾ ਇਹ ਚੌਂਕ ਆਪਾਂ
ਦੋ ਕਿਲੋਮੀਟਰ ਹੋਊਗੀ।
ਨਹੀਂ ਨਹੀਂ, ਜੇ ਆਪਾਂ ਲੋਕਾਂ ਦੇ ਬੰਦੇ ਬੁਲਾਈਏ, ਕਿੰਨੇ ਕੁ ਪੈਸੇ ਲੱਗਦੇ?
ਟਿਕਣੀ ਨਹੀਂ, ਟਿਕਣੀ ਨਹੀਂ, ਨਹੀਂ ਟਿਕਣੀ, ਪਾਣੀ ਨੇ
ਸਾਰਾ ਕੁਝ ਰਹਿ ਜਾਣਾ। ਆਪਣਾ ਐਕਸ਼ਨ ਕੀ ਹੈ?
ਸੀੜੀ ਦੇਖਦੇ ਆ।
ਹਾਂ।
ਉਹਦੇ ਵਿੱਚ ਆਪਾਂ ਦਾ ਜਿਹੜਾ ਪੰਚਾਇਤ ਵਾਲਾ ਮੇਨ ਆ ਤਾਂ ਇੱਕ ਤਾਂ ਸੀਵਰੇਜ ਦੀ ਸਫਾਈ ਹੋ ਜੂਗੀ। ਸੀਵਰੇਜ ਦੀ ਸਫਾਈ ਕਰਾ ਦਿੰਦੇ, ਜਿੱਥੇ ਰੋਡ ਜਾਲੀਆਂ ਕਹਿੰਦੇ ਸੀ ਪਾਉਣ ਨੂੰ, ਰੋਡ ਜਾਲੀਆਂ ਉੱਥੇ ਪਵਾ ਦਿੰਦੇ ਆ, ਜਿੱਥੇ ਜਿੱਥੇ ਡਾਊਨ ਆ, ਜਿੱਥੇ ਪਾਣੀ ਨਹੀਂ ਨਿਕਲਦਾ, ਉਹ ਸੀਵਰੇਜ ਨਾਲ ਕਨੈਕਟ ਕਰਕੇ ਰੋਡ ਜਾਲੀਆਂ ਪਾ ਦਿੰਦੇ ਆ ਉਹਦੀਆਂ। ਠੀਕ ਹੈ ਜੀ। ਤੀਜੀ ਤੁਹਾਡੀ ਜਿਹੜੀ ਕਮੇਟੀ ਆ, ਉਹ ਕਮੇਟੀ ਬਣਾ ਦਿੰਦੇ ਆ। ਉਹ ਕਮੇਟੀ ਨੂੰ ਅਧਿਕਾਰ ਦੇ ਦਿੰਦੇ ਆ, ਕਮੇਟੀ ਰੋਕ ਸਕਦੀ, ਜੋ ਵੀ ਕਰ ਸਕਦੀ ਆ। ਉਹਦਾ ਉਹਦਾ ਕਮੇਟੀ ਦਾ ਚੇਅਰਮੈਨ ਤਾਂ ਫਿਰ ਪ੍ਰਬੰਧਕ ਹੋਊਗਾ। ਕਮੇਟੀ ਦਾ ਕਮੇਟੀ ਦਾ ਜਿਹੜਾ ਚੇਅਰਮੈਨ ਹੋਊਗਾ, ਉਹ ਐਡਮਿਨਿਸਟ੍ਰੇਟਰ ਹੋਊਗਾ। ਜਿਵੇਂ ਜਦੋਂ ਸਰਪੰਚ ਬਣ ਗਿਆ, ਸਰਪੰਚ ਚੇਅਰਮੈਨ ਬਣ ਜਾਊਗਾ ਕਮੇਟੀ ਦਾ, ਜਿਹੜਾ ਸਰਪੰਚ ਬਣੂਗਾ। ਉਹਦੇ ਕਮੇਟੀ ਦੇ ਮੈਂਬਰ ਹੋਣਗੇ ਸਾਰੇ, ਉਹ ਮੈਂਬਰ ਪੰਦਰਾਂ ਮੈਂਬਰੀ ਕਮੇਟੀ, ਉਹਦੀ ਕਮੇਟੀ ਬਣਾ ਦਿੰਦੇ ਹੋ। ਉਹਦੇ ਵਿੱਚ ਜੋ ਤੁਸੀਂ ਸਲੈਬ ਇੱਕ ਵਾਰ ਤੁਸੀਂ ਤਿਆਰ ਕਰ ਲਓ, ਕੱਚਾ ਜਿਹਾ ਤਿਆਰ ਕਰਕੇ ਦੇ ਦਿਓ ਵੀ ਤੁਸੀਂ ਸਲੈਬ ਕੀ ਰੱਖਣਾ ਚਾਹੁੰਦੇ ਹੋ, ਉਹੀ ਚੀਜ਼ਾਂ ਵਿੱਚ ਰੱਖ ਦਿੰਦੇ ਆ। ਵੀ ਵੀ ਮੀਟਿੰਗ ਸੀਗੀ, ਮੀਟਿੰਗ 'ਚ ਆਹ ਡਿਸਕਸ ਹੋਇਆ ਵੀ ਇਹਦੇ ਵਿੱਚ ਵੀ ਪੰਜਾਹ ਗਜ ਤੱਕ ਨੂੰ ਛੋਟ ਦੇਣੀ ਆ, ਉਸ ਤੋਂ ਬਾਅਦ ਅਸੀਂ ਆਹ ਆਹ ਲਾਉਣਾ ਆ। ਜੇ ਨਹੀਂ ਜਮ੍ਹਾਂ ਕਰਾਊਗਾ ਤਾਂ ਉਹਨੂੰ ਅਸੀਂ ਦੋ ਵਾਰ ਨੋਟਿਸ ਦੇਵਾਂਗੇ। ਕਮੇਟੀ ਹੀ ਨੋਟਿਸ ਦੇ ਸਕਦੀ ਆ। ਬੰਦਾ ਰੱਖਾਂਗੇ ਵਿੱਚ ਇੱਕ ਤਨਖਾਹ ਦੇ ਬੰਦਾ ਰੱਖਾਂਗੇ, ਜਿਹੜੇ ਪੈਸੇ 'ਚ ਉਹਨੂੰ ਤਨਖਾਹ ਦੇਵਾਂਗੇ। ਜੇ ਕੋਈ ਕਨੈਕਸ਼ਨ ਦੇ ਜੇ ਕੋਈ ਪੈਸੇ ਨਹੀਂ ਜਮ੍ਹਾਂ ਕਰਾਊਗਾ ਸਫਾਈ ਦੇ, ਉਹਨੂੰ ਨੋਟਿਸ ਦਿੱਤਾ ਜਾਊਗਾ। ਤੀਜੇ ਨੋਟਿਸ ਤੇ ਉਹਦਾ ਕਨੈਕਸ਼ਨ ਕੱਟ ਦਿੱਤਾ ਜਾਊਗਾ। ਤੀਜੇ ਨੋਟਿਸ।
ਪੰਜਾਹ ਗਜ, ਅਸੀਂ ਪੰਜਾਹ ਗਜ ਇਹਦੇ ਤੇ ਚਾਰਜ ਮਿਨੀਮਮ ਕਰ ਦਿਆਂਗੇ, ਲੇਕਿਨ ਕਨੈਕਸ਼ਨ ਕੋਈ ਨਹੀਂ, ਫ੍ਰੀ ਕੋਈ ਨਹੀਂ, ਵੇਵ ਨਾ ਕਰੋ।
ਜੋ ਵੀ
ਤੁਹਾਡੇ ਨਾਲ ਹੀ ਜਾਂਦਾ ਆਮ ਆਦਮੀ ਪਾਰਟੀ ਦਾ ਨਹੀਂ ਕਹਿੰਦੇ ਮੈਂ ਉਹਦਾ ਕੀ ਆ, ਕੀ ਨਾਮ ਆ?
ਮੇਰੀ ਨਿਗਾਹ 'ਚ ਨਹੀਂ।
ਕੀ ਨਾਮ ਆ? ਹਾਂ ਹਾਂ, ਕੀ ਨਾਮ ਸੀ ਉਹਦਾ? ਨਾਂ ਨਹੀਂ ਨਾ ਨਹੀਂ ਮੈਨੂੰ ਪਤਾ।
ਚਲੋ ਜੋ ਵੀ ਹੈ।
ਉਹ ਬੰਦੇ ਨੇ ਆਪਦੀ ਸਾਰੀ ਸਾਰੀ ਸਾਡੀ ਸੜਕ ਪੱਟੀ ਗਈ ਤੇ ਅਸੀਂ ਉਹ ਤੋਂ ਬਾਅਦ ਇੰਨੇ ਕੋਸ਼ਿਸ਼ ਕੀਤੀ, ਉਹ ਕਹਿੰਦੇ ਜੀ ਸਾਡੀ ਗਲਤੀ ਨਾਲ ਤੁਹਾਡੀ ਸੜਕ ਪੱਟਤੀ, ਤੁਹਾਡੀ ਤਾਂ ਸੜਕ ਹੀ ਨਹੀਂ ਪਾਸ ਹੋਈ।
ਨਹੀਂ, ਇਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਕਿਹੜਾ
ਮੈਂ ਕਿਹਾ ਸਾਲੀ ਜੇ ਪਾਸ ਹੀ ਨਹੀਂ ਤੂੰ ਪੱਟ ਕੇ ਦਿੱਤੀ, ਜਾਂ ਤਾਂ ਉਹ ਤੇ ਪਰਚਾ ਕਰਾਇਆ ਜਾਵੇ। ਬਾਬਾ ਜੀ ਸਾਨੂੰ ਕਹਿੰਦੇ ਸੜਕ ਬਣਨ ਲੱਗੀ ਹੈ, ਉਦਘਾਟਨ ਹੋ ਗਿਆ, ਬੰਦੇ ਆ ਕੇ ਫੋਟੋ ਖਿਚਾ ਕੇ ਸੰਗਤਾਂ ਦੀ ਬਣ ਗਈ।
ਸੜਕ ਬਣਨੀ ਹੈ ਪਾਰਟੀ।
ਹਾਲੇ ਵੀ ਟੋਏ ਉਹਨੇ ਕ੍ਰਾਸ ਕਰ ਕਰਕੇ ਨਾ ਜੇਸੀਬੀ ਨਾਲ
ਓਪਨਿੰਗ ਕਿਹਨੇ ਕੀਤੀ ਸੀ? ਟਰੱਕ ਕਿਹਨੇ ਲਾਇਆ ਸੀਗਾ? ਕੁਝ ਕਰਨੇ ਕੌਣ ਕਰ ਗਿਆ?
ਉਹੀ ਉਹਨਾਂ ਦੇ ਬੰਦੇ ਸੀ।
ਪੀਡਬਲਯੂਡੀ ਕੋਲ ਪੈਸੇ
ਪੱਥਰ ਲੱਗਿਆ, ਪੱਥਰ ਲਾਇਆ।
ਪੀਡਬਲਯੂਡੀ ਹਾਂ, ਲੱਗਿਆ ਹੋਇਆ ਪੱਥਰ, ਲੱਗਿਆ ਲੱਗਿਆ ਹੋਇਆ ਪੱਥਰ ਲੱਗਿਆ, ਨਹੀਂ ਪੱਥਰ ਲੱਗਿਆ ਹੋਇਆ। ਵੈਰ ਸਾਹਿਬ ਤੋਂ ਵੈਰ ਸਾਹਿਬ ਤੋਂ ਸੜਕ ਪਾਸ ਹੋਈ ਦਾ ਨਹੀਂ ਪੱਥਰ ਲੱਗਿਆ ਹੋਇਆ ਵਾ। ਉਸ ਤੋਂ ਬਾਅਦ ਮੈਂ ਵਿਸ਼- ਸਾਰਾ ਸਰਕਾਰ ਪਾਰਟੀ ਬਣੇ, ਲੋਕ ਕਿਉਂ ਪਾਰਟੀ ਬਣੇ?
ਆਉਂਦਾ ਕਿ ਨਹੀਂ
ਅਸੀਂ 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 ਥੋੜ੍ਹਾ ਪੈਸਾ ਸੈਂਕਸ਼ਨ ਕੀਤਾ, ਸਰਕਾਰ ਨੇ ਪੈਸਾ ਸੈਂਕਸ਼ਨ।
ਲੋਕ ਕਿਉਂ ਪਾਰਟੀ ਬਣਨਗੇ? ਨਾਲੇ ਜਿਹੜੀ ਪੁਆਇੰਟ ਇਹ ਹੈ ਵੀ ਤੁਸੀਂ ਕਨੈਕਸ਼ਨ ਕੋਈ ਵੀ ਲੈਂਦੇ ਆ, ਸਰਕਾਰ ਦਾ ਨੋਟਿਸ ਆ ਜਾਂਦਾ, ਤੁਸੀਂ ਸੜਕ ਪੱਟਤੀ ਆ, ਜੁਰਮਾਨਾ ਹੈ। ਆਉਂਦਾ ਕਿ ਨਹੀਂ ਆਉਂਦਾ? ਜਦੋਂ ਇੰਨੀ ਸੜਕ ਪੱਟਤੀ, ਲੋਕਾਂ ਦੀਆਂ ਇੰਨਾ ਨੁਕਸਾਨ ਹੋ ਗਿਆ, ਸੀਵਰੇਜ ਦੇ ਕਨੈਕਸ਼ਨ ਟੁੱਟ ਗਏ, ਪਾਣੀ ਦੇ ਟੁੱਟ ਗਏ।
ਉਹ ਟਰਾਲੀਆਂ ਮਿੱਟੀ ਦੇ ਜਿਹੜੇ ਟੋਏ ਸੀ, ਅਸੀਂ ਆਪ ਕੋਲੋਂ ਮਿੱਟੀ ਪਾ ਕੇ ਸਾਰੀ ਮਿੱਟੀ ਵੀ ਚੱਕ ਕੇ ਲੈ ਗਏ।
ਅਸੀਂ ਕੋਲੋਂ ਪਾ-
ਤੁਸੀਂ ਐਮਐਲਏ ਸਾਹਿਬ ਨੂੰ ਦੱਸਿਆ, ਐਮਐਲਏ ਸਾਹਿਬ ਕੀ ਕਹਿੰਦੇ ਆ?
ਉਹ ਕਹਿੰਦੇ ਅਸੀਂ ਇਹਦਾ ਦੇਖਦੇ ਹਾਂ ਵੀ ਕੀ ਹੋ ਸਕਦਾ ਵਾ। ਪਰ ਗੱਲ ਇਹ ਹੋ ਸਕਦਾ ਤਿੰਨ ਸਾਲ ਤੋਂ ਹੋ ਸਕਦੇ ਜੀ ਅਸੀਂ।
ਤੇ ਦੋ ਹਜ਼ਾਰ ਬਾਈ ਤੋਂ ਹੈ।
ਕੰਡੀਸ਼ਨ ਤੁਸੀਂ ਦੇਖੋ।
ਹੁਣ
ਹਾਂ,
ਅਸੀਂ ਕਹਿੰਦੇ ਆ ਵੀ ਸੁੱਕਾ ਲੰਘ ਜਾਵੇ ਬੰਦਾ, ਅਸੀਂ ਗਲੀ ਨੂੰ ਨਹੀਂ ਕਹਿੰਦੇ।
ਇੰਨੀ ਬੁਰੀ ਹਾਲਤ ਹੈ।
ਬੰਦਾ ਤੁਰ ਕੇ ਸੁੱਕਾ ਲੰਘ ਗਿਆ, ਅਸੀਂ ਗਲੀ ਨੂੰ
ਟੋਏ ਪਏ ਹੋਏ ਨੇ, ਟੋਏ ਪਏ ਤੇ ਇਹਨਾਂ ਨਾਲ ਪਾਣੀ ਵੀ ਖੜਾ ਹੁੰਦਾ, ਮੈਂ ਕਹਿੰਦਾ ਬੁਰਾ ਹਾਲ ਹੈ।
ਪਾਣੀ
ਮੀਂਹ ਪੈਣ ਤੋਂ ਹਫ਼ਤਾ ਬਾਅਦ ਤੱਕ ਨਹੀਂ ਸੁੱਕਦਾ ਪਾਣੀ।
ਮੈਂ ਦੇਖਦਾ, ਮੈਂ ਘੁੰਮਦਾ ਪਿੰਡ 'ਚ ਹੀ ਘੁੰਮਦਾ, ਮੈਂ ਵੀ ਦੇਖਦਾ ਆ ਔਰ ਮੈਂ ਖੁਦ ਵੀ ਆ ਜਿਹੜੀ ਆਪਣੀ ਅੰਦਰੋਂ ਗਲੀ ਮੁੜਦੀ ਆ, ਉੱਥੇ ਵੀ ਬਹੁਤ ਵੱਡਾ ਹੁਣ ਤਾਂ ਮਾਰਕੀਟ ਵੀ ਬਣ ਗਈ ਆ ਤੇ ਉੱਥੇ
ਉਹ ਵੀ ਬਾਈ ਕੋਲੋਂ ਪੈ- ਇਕੱਠੇ ਕਰਕੇ ਜਿਹੜਾ ਬਾਈਪਾਸ ਤੋਂ ਮਾਲ ਚੱਕਿਆ ਗਿਆ ਨਾ, ਬਜਰੀ ਚੱਕੀ ਗਈ, ਉਹ ਸਾਰੇ ਨੇ ਰਲ ਕੇ ਉਹ ਪਵਾਈ ਆ।
ਮਲਬਾ।
ਹਾਂ, ਆਪ ਪਵਾਈ ਆ। ਉਹ ਕੋਈ ਸਰਕਾਰੀ ਕੰਮ ਨਹੀਂ ਹੈਗਾ ਵੀ ਉਹ ਸਾਫ਼ ਹੋ ਗਈ। ਯਾਰ, ਸਰਕਾਰ ਦੀਆਂ ਗੱਡੀਆਂ ਉੱਥੋਂ ਲੰਘਦੀਆਂ ਵੀ ਉੱਥੋਂ ਆਏ ਨੇ, ਐਟਲੀਸਟ ਇਹਨਾਂ ਨੂੰ ਸਾਨੂੰ ਦੱਸਣ ਦੀ ਲੋੜ ਹੈ ਯਾਰ। ਉੱਥੋਂ ਹੀ ਲੰਘ ਕੇ ਆਏ ਨੇ, ਪਤਾ ਨਹੀਂ ਲੱਗਦਾ ਵੀ ਸੜਕ ਖਰਾਬ ਆ।
ਹੂੰ
ਸਾਨੂੰ ਦੱਸਣ ਦੀ ਕਾਹਦੀ ਲੋੜ ਹੋਊ?
ਬਿਲਕੁਲ।
ਹਾਲੇ ਅਸੀਂ ਇਹਦੇ 'ਚ ਉਲਝੇ ਪਏ ਹਾਂ।
ਬਿਲਕੁਲ ਠੀਕ ਆ।
ਅਸੀਂ ਤਾਂ ਇਲੈਕਟ ਕੀਤਾ ਬੰਦਾ, ਅਸੀਂ ਉਹਨਾਂ ਨੂੰ ਸ਼ਿਕਾਇਤ ਦੱਸੀ, ਅਸੀਂ ਕਿਉਂ ਪਾਰਟੀ ਬਣੀ?
ਹੂੰ ਸਰਕਾਰ ਐਕਸ਼ਨ ਕਿਉਂ ਨਹੀਂ ਲੈ ਰਹੀ, ਹਨਾ?
ਸਰਕਾਰ ਐਕਸ਼ਨ ਕਿਉਂ ਨਹੀਂ ਲੈ ਰਹੀ?
ਉਹ ਡਿਪਾਰਟਮੈਂਟ ਕਿਹੜਾ
ਪੀਡਬਲਯੂਡੀ।
ਹੁਣ ਪਝੱਤਰ ਸਾਲ ਹੋ ਗਏ ਸਾਨੂੰ ਗਲੀਆਂ ਨਾਲੇ ਫਸੇ ਪਏ ਆ, ਉਹੀ ਨਹੀਂ ਪਾਣੀ ਹੱਲ ਹੋ ਰਿਹਾ।
ਐਜ਼ ਪਰ ਰੂਲ ਪੰਜ ਸਾਲ ਬਾਅਦ ਬਣਦੀ ਹੈ, ਬਣਦੀ ਹੈ ਨਾ। ਦੋ ਹਜ਼ਾਰ ਪੰਦਰਾਂ ਦੀ ਬਣੀ ਹੈ, ਦਸ ਸਾਲ ਹੋ ਗਏ, ਪੰਦਰਾਂ ਜਾਂ ਸੋਲਾਂ ਚ ਬਣੀ ਸੀ ਸੜਕ ਉਹ।
ਕਹਿੰਦਾ ਵੀ ਟੈ- ਅਹ ਸਾਡੀ ਇਹ ਇੰਟਰਲੋਕ ਟਾਇਲਾਂ ਲਾਉਣ ਦੀ ਅਸੀਂ ਐਸਟੀਮੇਟ ਭੇਜਿਆ, ਜਦੋਂ ਪੈਸੇ ਆ ਕੇ ਲਾ ਦੇਂਗੇ।
ਇਹ ਯਾਰ ਕੋਈ ਜਵਾਬ ਥੋੜ੍ਹਾ, ਸਾਡੀ ਸੜਕ ਪੜਦੀ ਆ।
Three years।
ਤੁਸੀਂ ਗੱਲ ਸਮਝੋ, ਜੇ ਹੁਣ ਮੰਨ ਲਓ ਹਰ ਗਲੀ ਦੋ ਫੁੱਟ, ਹਰ ਘਰ ਦੋ ਜਾਂ ਢਾਈ ਫੁੱਟ ਉੱਚਾ, ਢਾਈ ਫੁੱਟ ਤੇ ਮਤਲਬ ਜੇਸੀਬੀ ਦੀ ਮਾਰੀ ਪੜਤੀ, ਉਹ ਤਾਂ ਸਾਲਾ ਫੱਟੇ ਲਾ ਲਾ ਉੱਤੇ ਚੜਾ ਰਿਹਾ ਵਾ।
ਬੰਦੇ ਕਹਿ ਰਹੇ ਆ।
ਬੰਦਾ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਅੱਛਾ, ਗਲਤੀ ਹੋ ਗਈ, ਬੰਦਾ ਕਹਿੰਦਾ ਵੀ ਦਸ ਘਰ ਪੱਟੇ ਗਏ, ਵੀਹ, ਪੂਰੀ ਸੜਕ ਪੱਟਣ ਤੋਂ ਬਾਅਦ ਗਲਤੀ ਹੋ ਗਈ, ਫਿਰ ਉਹ ਜਿਹੜੀ ਮਿੱਟੀ ਹੈ ਕਿੱਥੇ ਗਈ? ਉਹਦਾ ਖਰਚਾ ਕਿੱਥੇ ਹੈ? ਦੁਕਾਨਾਂ ਦੀਆਂ ਪੌੜੀਆਂ ਪੜਦੀਆਂ, ਬੁਰਾ ਹਾਲ ਹੈ। ਹੁਣੀ ਲਿਖ ਦਿੰਦੇ ਆ।
ਉਹਨਾਂ ਦੇ ਕਹਿਣ ਦਾ ਭਾਵ
ਲਿਖ ਬਾਈ ਐਪਲੀਕੇਸ਼ਨ, ਸਾਰੀ ਮਾਰਕੀਟ ਖੜੀ ਹੈ।
ਕਾਪੀ ਆਪਣੇ ਕੋਲ ਰੱਖੋ, ਉਹਨਾਂ ਨੂੰ ਦਿਓ ਵੀ ਕਰ ਚਾਲੂ ਕਰਾਓ।